ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। ਦੋਸਤੋ, ਤੁਸੀਂ ਬਹੁਤ ਸਾਰੀਆਂ ਕ੍ਰਾਈਮ ਸਟੋਰੀਆਂ ਸੁਣੀਆਂ ਹੋਣਗੀਆਂ, ਪਰ ਜਿਹੜੀ ਅੱਜ ਦੀ ਸੱਚੀ ਸਟੋਰੀ ਮੈਂ ਤੁਹਾਨੂੰ ਸੁਣਾਉਣ ਲੱਗਿਆ, ਇਹ ਸਟੋਰੀ ਸੁਣਨ ਤੋਂ ਬਾਅਦ ਤੁਹਾਡੇ ਲੂੰ ਕੰਡੇ ਖੜ੍ਹੇ ਹੋ ਜਾਣਗੇ। ਇਹ ਜਿਹੜੀ ਸੱਚੀ ਸਟੋਰੀ ਝਾਰਖੰਡ ਦੇ ਧਾਨ ਜ਼ਿਲ੍ਹੇ ਦੀ ਹੈ। ਦੋਸਤੋ, ਕੀ ਹੋਇਆ, ਨੀਰਜ ਨਾਂ ਦੇ ਇੱਕ ਵਿਅਕਤੀ ਦਾ ਵਿਆਹ ਅਪਰਾਜਿਤਾ ਨਾਂ ਦੀ ਲੜਕੀ ਦੇ ਨਾਲ ਹੁੰਦਾ। ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਦਾ ਵਿਆਹ ਹੁੰਦਾ। ਉਸ ਤੋਂ ਬਾਅਦ ਅਕਸਰ ਉਹਨਾਂ ਦੇ ਵਿੱਚ ਲੜਾਈ ਝਗੜਾ ਰਹਿਣਾ ਸ਼ੁਰੂ ਹੋ ਜਾਂਦਾ ਹੈ। ਪਰ ਜਿਹੜਾ ਨੀਰਜ ਹੁੰਦਾ ਉਹ ਬੜੇ ਸ਼ਾਤਰ ਦਿਮਾਗ ਦਾ ਹੁੰਦਾ। ਉਹ ਆਪਣੀ ਪਤਨੀ ਨਾਲ ਇਸ ਤਰੀਕੇ ਨਾਲ ਪੇਸ਼ ਆਉਂਦਾ ਹੈ, ਤੁਸੀਂ ਸੋਚ ਵੀ ਨਹੀਂ ਸਕਦੇ। ਆਪਣੀ ਪਤਨੀ ਨਾਲ ਜਾਨਵਰਾਂ ਤੋਂ ਵੀ ਭੈੜਾ ਵਿਵਹਾਰ ਕਰਦਾ ਅਤੇ ਉਸ ਨੂੰ ਇੱਕ ਮਹੀਨਾ ਭੁੱਖੇ ਰੱਖ ਕੇ ਉਸਦਾ ਕਤਲ ਕਰ ਦਿੰਦਾ। ਉਸ ਤੋਂ ਬਾਅਦ ਉਹਦੀ ਲਾਸ਼ ਨੂੰ ਇੱਕ ਨਦੀ ਦੇ ਕੰਢੇ ਸੁੱਟ ਆਉਂਦਾ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ ਵੀ ਇਹ ਕਤਲ ਕੀਤਾ ਗਿਆ। ਉਸ ਤੋਂ ਬਾਅਦ ਨੀਰਜ ਇੱਕ ਬਹੁਤ ਹੀ ਸ਼ਾਤਰ ਦਿਮਾਗ ਨਾਲ ਮਨ ਘੜਤ ਕਹਾਣੀ ਸੋਚਦਾ ਅਤੇ ਉਹ ਆਪਣੇ ਸਹੁਰਿਆਂ ਨੂੰ ਦੱਸਦਾ ਵੀ ਮੇਰੀ ਪਤਨੀ ਹੈ ਜਿਹੜੀ ਉਹ ਕਈ ਦਿਨਾਂ ਤੋਂ ਲਾਪਤਾ ਗੀ। ਪਰ ਜਿਹੜੇ ਨੀਰਜ ਦੇ ਸਹੁਰੇ ਹੁੰਦੇ ਨੇ, ਉਹਨਾਂ ਨੂੰ ਨੀਰਜ 'ਤੇ ਪਹਿਲਾਂ ਹੀ ਸ਼ੱਕ ਹੁੰਦਾ, ਕਿਉਂਕਿ ਨੀਰਜ ਅਕਸਰ ਆਪਣੀ ਪਤਨੀ ਨੂੰ ਕੁੱਟਦਾ ਮਾਰਦਾ ਸੀ ਅਤੇ ਦਾਜ ਦਹੇਜ ਦੀ ਮੰਗ ਕਰਦਾ ਸੀ, ਕਿਉਂਕਿ ਨੀਰਜ ਝਾਅ ਦੇ ਪਰਿਵਾਰ ਨੂੰ ਇੱਕ ਗੱਡੀ ਦੀ ਭੁੱਖ ਸੀ ਕਿ ਸਾਡੇ ਬੇਟੇ ਨੂੰ ਦਾਜ ਦੇ ਵਿੱਚ ਇੱਕ ਗੱਡੀ ਦਿੱਤੀ ਜਾਵੇ, ਪਰ ਲੜਕੀ ਦੇ ਪਰਿਵਾਰ ਨੇ ਗੱਡੀ ਨਹੀਂ ਦਿੱਤੀ। ਤਾਂ ਇਸ ਤੋਂ ਬਾਅਦ ਨੀਰਜ ਦਾ ਜਿਹੜਾ ਪਰਿਵਾਰ ਹੈ ਉਹ ਉਸ ਲੜਕੀ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦਾ ਅਤੇ ਤਕਰੀਬਨ ਇੱਕ ਮਹੀਨਾ ਭੁੱਖਾ ਰੱਖਣ ਤੋਂ ਬਾਅਦ ਉਸਦਾ ਮਰਡਰ ਕਰਕੇ ਉਸ ਨੂੰ ਇੱਕ ਨਦੀ ਦੇ ਕੰਢੇ ਸੁੱਟ ਦਿੰਦਾ। ਪਰ ਲੜਕੀ ਦੇ ਪਰਿਵਾਰ ਨੂੰ ਸ਼ੱਕ ਹੋਣ ਕਰਕੇ ਤਾਂ ਉਹਨਾਂ ਨੇ ਪੁਲਿਸ ਕੋਲ ਇੱਕ ਕੰਪਲੇਂਟ ਦਰਜ ਕਰਵਾਈ ਅਤੇ ਪੁਲਿਸ ਨੇ ਜਦੋਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਅਤੇ ਉਹਨਾਂ ਨੇ ਨੀਰਜ ਝਾਅ ਨੂੰ ਗ੍ਰਿਫਤਾਰ ਕੀਤਾ ਤਾਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਸਾਹਮਣੇ ਆਇਆ ਕਿ ਨੀਰਜ ਝਾਅ ਮੰਨਿਆ ਕਿ ਮੈਂ ਆਪਣੀ ਪਤਨੀ ਦਾ ਕਤਲ ਕੀਤਾ। ਉਸ ਨੂੰ ਤਕਰੀਬਨ ਇੱਕ ਮਹੀਨਾ ਭੁੱਖਾ ਰੱਖਣ ਤੋਂ ਬਾਅਦ ਉਸਦੀ ਲਾਸ਼ ਨਹਿਰ ਦੇ ਕੰਢੇ ਪੁਲ ਕੋਲੇ ਸੁੱਟ ਦਿੱਤੀ। ਦੋਸਤੋ, ਬੰਦਾ ਕਦੇ ਸੋਚ ਵੀ ਨਹੀਂ ਸਕਦਾ ਵੀ ਇਨਸਾਨ ਆ ਜਿਹੜਾ ਉਹ ਇਸ ਹੱਦ ਤੱਕ ਗਿਰ ਸਕਦਾ। ਨੀਰਜ ਝਾਅ ਨੇ ਆਪਣੀ ਪਤਨੀ ਨਾਲ ਜਾਨਵਰਾਂ ਤੋਂ ਵੀ ਭੈੜਾ ਜਿਹੜਾ ਵਿਵਹਾਰ ਕੀਤਾ, ਉਸ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਟਿਕਾਣੇ ਲਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਕਾਨੂੰਨ ਦੇ ਹੱਥ ਜਿਹੜੇ ਆ ਉਹ ਬਹੁਤ ਲੰਬੇ ਹੁੰਦੇ ਨੇ। ਨੀਰਜ ਅਤੇ ਉਸਦੀ ਮਾਤਾ ਪਿਤਾ ਅਤੇ ਚਾਰ ਜਣਿਆਂ ਤੇ ਕੇਸ ਦਰਜ ਕਰਕੇ ਪੁਲਿਸ ਨੇ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ। ਦੋਸਤੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਨਵੀਂ Crime story ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।